ਆ ਥੱਲੇ ਆ, ਉੱਪਰ ਕਿਵੇਂ ਆਵਾਂਗੇ ਯਾਰ? ਹੁਣ ਥੱਲੇ ਸਾਰੇ ਅੰਪਾਇਰ ਥੋੜੀ ਉੱਪਰ ਆਉਣਗੇ, ਸਾਰੇ ਅੰਪਾਇਰ ਥੱਲੇ ਖੜੇ ਆ। ਆ ਥੱਲੇ ਆ, ਤੈਨੂੰ ਦੱਸ ਦਿਆਂ ਕੀ ਕਿਵੇਂ ਹੋਈ ਆ।
ਮਿੰਟ ਵੀਰੇ, ਹੁਣ ਸਟੇਜ ਖਾਲੀ ਕਰ ਦਿਓ ਜਮਾਂ ਹੀ।
ਚਲੋ ਅੰਕਿਤ ਲਾਟ ਬੋਲ, ਬੋਲ ਅੰਕਿਤ ਲਾਟ, ਬੋਲ ਤੂੰ ਯਾਰ।
ਇੱਕ ਮਿੰਟ ਵੀਰੇ, ਰੈਫਰੀ ਦੱਸੋ ਯਾਰ, ਉਹ ਇੱਕ ਪੁਆਇੰਟ ਦਾ ਜਿਹੜਾ ਦੱਸੋ ਯਾਰ, ਉਹ ਇੱਕ ਪੁਆਇੰਟ ਦਾ ਜਿਹੜਾ ਹੋਲਡ ਵਾਲਾ ਰੌਲਾ ਉਹ ਕਲੀਅਰ ਕਰੋ ਪਹਿਲਾਂ ਯਾਰ।
Hello hello.
Lakh ਰੁਪਇਆ ਸ਼ੀਲੂ ਨੂੰ ਜਿਹੜਾ ਬੈਸਟ ਵਾਲਾ ਦਿੱਤਾ ਗਿਆ, ਸਰਦਾਰ ਨਿਰੰਜਨ ਸਿੰਘ ਜੀ Jamredi ਉਹਨਾਂ ਵੱਲੋਂ ਇੱਕ ਲੱਖ ਬੈਸਟ ਰੇਡਰ ਵਾਲਾ। ਬੈਸਟ ਰੇਡਰ ਵਾਲਾ ਕੱਪ ਆ ਗਿਆ ਜੀ, ਉਹ ਦੇਖੋ ਬੈਸਟ ਰੇਡਰ ਵਾਲਾ। ਵੀਰੇ ਇੱਕ ਫੋਨ ਗੁੰਮ ਹੋਇਆ ਵੀਰੇ, ਉਹ ਆਈਫੋਨ ਜ਼ਰੂਰ ਪੁੱਜਦਾ ਕਰ ਦਿਓ ਇੱਕ। ਅੰਕਿਤ ਲਾਲਟਾ ਭਰਾ ਕਹਿੰਦੇ ਰੌਲਾ ਕਹਿੰਦੇ। ਸਰਦਾਰ ਨਿਰੰਜਨ ਸਿੰਘ ਤੇ ਸਰਦਾਰ ਕਸ਼ਮੀਰਾ ਸਿੰਘ ਉਹਨਾਂ ਵੱਲੋਂ ਬੈਸਟ ਵਾਲਾ ਜਿਹੜਾ ਰੁਪਈਆ ਦਿੱਤਾ ਜਾ ਰਿਹਾ ਲੱਖ ਲੱਖ। ਨਿਰੰਜਨ ਸਿੰਘ, ਕਸ਼ਮੀਰਾ ਸਿੰਘ ਤੇ ਨਿਰੰਜਨ ਸਿੰਘ ਉਹਨਾਂ ਵਾਲਾ ਲੱਖ ਲੱਖ ਅੱਜ ਬੈਸਟਾਂ ਦੇ ਲਈ। ਰਾਣਾ ਸਾਡਾ ਵੀਰ ਆ ਜਾਵੇ, ਪਹਿਲਾ ਨਾਮ ਸਰਦਾਰ ਨਿਰੰਜਨ ਸਿੰਘ ਜੀ ਤੇ ਸਵਰਨ ਸਿੰਘ ਜੀ।